ਨੂੰ ਅਸੀਂ ਸੁਣਾਉਣੇ ਆ ਮਹਾਰਾਜਾ ਰਣਜੀਤ ਸਿੰਘ ਦੀ, ਜਦੋਂ ਪਾਕਿਸਤਾਨ ਚੋਂ ਆਪਾਂ ਆਏ ਆ ਨਾ, ਉਸ ਟਾਈਮ ਦੀ ਕਵਿਤਾ ਹੈ, ਬੜੀ ਪਿਆਰੀ ਲਿਖੀ ਹੋਈ ਹੈ।
ਹਾਂਜੀ ਹਾਂਜੀ, ਠੀਕ ਹੈ।
ਲਓ ਜੀ। ਰਾਤੀ ਸੁੱਤਿਆਂ ਪਿਆ ਇੱਕ ਸੁਪਨਾ ਸਾਵੇਂ ਆਇਆ ਅੱਖੀਆਂ ਦੇ ਕਈਆਂ ਚਿਰਾਂ ਦੇ ਚਿਰਾਂ ਦੇ ਵਿਛੋੜੇ ਪਿੱਛੋਂ ਵੀਰ ਨਾ ਡਿੱਠਾ ਮੈਂ ਲਾਹੌਰ ਆਪਣਾ ਜਿਹੜੀ ਥਾਂ ਸੀ।
ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਪਿਛਲੇ ਵਲੌਗ ਦੇ ਵਿੱਚ ਤੁਹਾਨੂੰ ਮੈਂ ਮਸੀਤ ਦਿਖਾਈ ਜਿਹੜੀ ਆਪਣੇ ਸੰਨ ਸੰਤਾਲੀ ਦੇ ਸਮੇਂ ਦੇ ਵਿੱਚ ਬਣੀ ਸੀ, ਤੇ ਉਹ ਮਸੀਤ ਦੀ ਜਿਹੜੀ ਦੇਖ ਰੇਖ ਕਰ ਰਹੇ ਨੇ ਤੇ ਇੱਥੇ ਆਪਣੇ ਅੰਕਲ ਜੀ ਹੁਣੀ ਆ, ਉਹਨਾਂ ਦਾ ਨਾਮ ਹੈਗਾ ਜੀ ਗੁਲਜ਼ਾਰ ਸਿੰਘ, ਤੇ ਉਹ ਇੱਥੇ ਦੇਖ ਰੇਖ ਕਰਦੇ ਆ ਜੀ।
ਗੁਲਜ਼ਾਰ
ਉਹਨਾਂ ਦੇ ਘਰੇ ਇਸ ਵੇਲੇ ਬੈਠੇ ਆ, ਬਾਕੀ ਉਹਨਾਂ ਦੇ ਵਿਚਾਰ ਸੁਣਦੇ ਆ ਜੀ। ਤੇ ਬਾਕੀ ਉਹਨਾਂ ਕੋਲ ਕੁਝ ਪੁਰਾਤਨ ਚੀਜ਼ਾਂ ਵੀ ਉੱਥੋਂ ਲੱਭੀਆਂ ਸੀ ਮਸੀਤ ਦੇ ਵਿੱਚੋਂ ਹੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀਆਂ ਕਿਹੜੀਆਂ ਉਹ ਚੀਜ਼ਾਂ, ਕਿਹੜੀਆਂ ਕਿਹੜੀਆਂ ਨਹੀਂ। ਤੇ ਬਣੇ ਰਹੋ ਵੀਡੀਓ ਦੇ ਨਾਲ। ਆਜੋ ਵੀ ਦੇਖਦੇ ਆ, ਕਰਦੇ ਆ ਨਾਲੇ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਅੰਕਲ ਜੀ ਠੀਕ ਠਾਕ ਜੀ?
ਹਾਂ ਹਾਂ, ਛੱਡ ਦੀ ਕਲਾ, ਛੱਡ ਦੀ।
ਅੱਛਾ, ਤੇ ਉਹ ਮਸੀਤ ਜਿਹੜੀ ਸੀ ਉਹ ਤੁਸੀਂ ਹਨਾ ਸਾਂਭ ਸੰਭਾਲ ਕਰ ਕਰਕੇ ਰੱਖੀ ਹੈ ਜੀ ਹਨਾ, ਸੰਨ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਮੇਰੇ ਹਿਸਾਬ ਨਾਲ ਕਾਫੀ ਪਹਿਲਾਂ ਦੀ ਆ ਉਹ।
ਹਾਂ ਹਾਂਜੀ ਹਾਂਜੀ ਜੀ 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 ਹਾਂ, ਪਹਿਲਾਂ ਦੀ ਆ।
ਤੇ ਬਾਅਦ ਵਿੱਚ ਕੁਝ ਚੀਜ਼ਾਂ ਜਿਹੜੀਆਂ ਸੀ ਉਹ ਆਪਣਾ ਮੁਸਲਮਾਨਾਂ ਦੀਆਂ ਵੀ ਕੁਝ ਇੱਥੇ ਰਹਿ ਗਈਆਂ ਸੀ, ਕੁਝ ਆਪਣੀਆਂ ਜਿਹੜੀਆਂ ਸੀ ਉਹ ਵੀ ਰਹਿ ਗਈਆਂ ਸੀ ਜਿਹੜੀਆਂ ਉੱਥੇ ਹਨਾ ਪਈਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਮਸੀਤ ਦੇ ਵਿੱਚ ਕੁਝ ਚੀਜ਼ਾਂ ਇਹੋ ਜਿਹੀਆਂ ਤੁਹਾਡੇ ਕੋਲ ਪਈਆਂ ਵਾ ਤੇ ਉਹ ਤੁਸੀਂ ਮੈਨੂੰ ਦਿਖਾਈਆਂ ਸੀ, ਉਹ ਕਿਹੜੀ ਕਿਹੜੀ ਚੀਜ਼ ਆ ਆਪਣੇ ਕੋਲ ਜਿਹੜੀ ਹੁਣ ਪਈ ਇੱਥੇ?
ਵੇਖੋ ਜੀ, ਤੁਹਾਨੂੰ ਦੱਸਦੇ ਹਾਂ ਅਸੀਂ, ਇਹ ਜਿਹੜੀਆਂ ਚੀਜ਼ਾਂ ਨੇ ਨਾ ਸਾਡੇ ਕੋਲ, ਦਰਅਸਲ ਅਸੀਂ ਤੇ ਤੁਹਾਨੂੰ ਪਤਾ ਹੀ ਆ, ਆਪਾਂ ਪੁਰਾਣੀਆਂ ਚੀਜ਼ਾਂ ਤੇ ਐਂ ਸੁੱਟ ਸੱਟ ਦਿੰਦੇ ਹਾਂ ਹੈ ਨਾ, ਵੀ ਕਿਸੇ ਕੁਆੜੀਏ ਕੁੜੀ ਨੂੰ ਦੇ ਦੇਣੀ।
ਹਾਂਜੀ ਹਾਂਜੀ ਹਾਂਜੀ।
ਇਹ ਰਾਤ ਨਾ ਮੈਨੂੰ ਜਿਵੇਂ ਕੋਈ ਵੇਖੋ ਕਿਸੇ ਬੰਨੇ ਲਾਉਣ ਦਾ, ਕਿਸੇ ਬੰਨੇ ਸੁਪਨਾ ਆਇਆ ਹੈ ਵੀ ਮਹਾਂਪੁਰਖਾਂ ਦੇ ਆ ਵੀ ਭਾਈ ਸਾਡੀਆਂ ਨਿਸ਼ਾਨੀਆਂ ਨੇ ਤੇ ਤੁਸੀਂ ਰੁਲਦੀਆਂ ਫਿਰਦੀਆਂ ਨੇ, ਇਹਨਾਂ ਨੂੰ ਸਾਂਭ ਕੇ ਰੱਖੋ।
ਅੱਛਾ ਜੀ। ਅੱਛਾ ਜੀ।
ਮੈਂ ਨਿਸ਼ਾਨੀਆਂ ਸਾਡੇ ਕੋਲ ਕਿਹੜੀਆਂ ਨੇ?
ਹਾਂ ਹਾਂ।
ਆਂਦੇ ਵੀ ਵੇਖੋ ਸਾਡੀਆਂ, ਸਾਡੀ ਦਾਤਰੀ ਆ ਭਾਈ ਇੱਕ, ਹਨਾ।
ਅੱਛਾ, ਠੀਕ ਆ।
ਮੈਂ ਦਾਤਰੀਆਂ ਵਰਗੀਆਂ ਦਾਤਰੀਆਂ ਹੁੰਦੀਆਂ ਨਾ, ਗੱਲਾਂ ਬਾਤਾਂ ਹੋਈਆਂ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਉਹਨੇ ਨਹੀਂ ਦਾਤਰੀਆਂ ਦਾਤਰੀਆਂ ਤੇ ਨਿਸ਼ਾਨੀਆਂ ਸਾਡੀਆਂ, ਉਹ ਤੇ ਨਿਸ਼ਾਨੀ ਵੇਖੋਗੇ ਤੁਸੀਂ, ਹਨਾ।
ਹਾਂਜੀ ਹਾਂਜੀ ਹਾਂਜੀ।
ਉਹ ਮੁੜ ਕੇ ਫਿਰ ਮੈਂ ਜਦੋਂ ਸਵੇਰੇ ਉੱਠ ਕੇ ਵੇਖਿਆ, ਮੈਂ ਕਿਹਾ ਵੀ ਭਾਨੂੰ ਇਦਾਂ ਕਰਕੇ ਸੁਪਨਾ ਰਾਤ ਆਇਆ, ਸੁਪਨੇ ਵੀ ਸੱਚ ਹੋ ਜਾਂਦੇ ਆ।
ਠੀਕ ਆ। ਅੱਛਾ ਜੀ।
ਅੱਜ ਸਾਡਾ ਪੋਤਰਾ ਇਹਨੇ ਵੇਖੀ, ਮੈਂ ਕਿਹਾ ਫਤਿਹ ਸਿੰਘ ਵੇਖਾਂ, ਆਂਦਾ ਵਾਕਈ ਆ ਵੇਖੋ, ਉਹਦੇ ਤੇ ਚੰਦ ਤੇ ਤਾਰਾ ਬਣਿਆ।
ਅੱਛਾ, ਠੀਕ ਆ। ਅੱਛਾ, ਇਹ ਤੁਸੀਂ ਬਾਅਦ ਚ ਸਵੇਰੇ ਉੱਠ ਕੇ ਵੇਖਿਆ ਇਹ ਚੀਜ਼ ਹਨਾ?
ਹਾਂ ਹਾਂ ਬਿਲਕੁਲ ਬਿਲਕੁਲ। ਆਹ ਚਲੋ
ਮਿੱਤਰੋ, ਆਹ ਤੁਸੀਂ ਵੇਖ ਸਕਦੇ ਹੋ ਵੀ ਆਹ ਚੀਜ਼ ਹਨਾ, ਜਿਸ ਤਰ੍ਹਾਂ ਉੱਤੇ ਚੰਦ ਤੇ ਤਾਰਾ, ਇਹ ਮਤਲਬ ਇੱਕ ਨਿਸ਼ਾਨੀ ਹੈ ਜੀ ਹਨਾ, ਉਹਨਾਂ ਸਮਿਆਂ ਦੇ ਵਿੱਚ ਜਿਹੜੀਆਂ ਹਨਾ ਮਸੀਤ ਦੇ ਵਿੱਚ ਹਾਂ ਇਹ ਬਣੀ ਆ।
ਹਾਂ ਨਿਸ਼ਾਨੀ ਆ। ਆਂਦੇ ਵੀ ਸਾਡੀ ਪਿਆਰੇ ਤੁਹਾਡੇ ਕੋਲ
ਵੇਖੋ ਕਿਸ ਤਰ੍ਹਾਂ ਹਨਾ ਚੰਦ ਤਾਰਾ ਬਣਿਆ।
ਹਾਂ ਚੰਦ ਤਾਰਾ
ਇਹ ਮੁਸਲਮਾਨ ਭਾਈਚਾਰੇ ਦੀ ਇੱਕ ਬਹੁਤ ਹੀ ਜਿਹੜੀ ਖਾਸ ਨਿਸ਼ਾਨੀ ਹੈ ਜੀ ਉਹਨਾਂ ਦੀ ਹਨਾ।
ਖਾਸ ਨਿਸ਼ਾਨੀ ਆ ਇਹ।
ਹਾਂ,
ਤੇ ਅਸੀਂ ਤੇ ਇਹਦੇ ਮੈਂ ਸਾਫ਼ ਸੂਫ ਕੀਤਾ, ਅਸੀਂ ਤੇ ਮੈਂ ਇੱਦਾਂ ਰੁਲਦੀ ਫਿਰਦੀ ਆਉਂਦੇ ਵੀ ਨਹੀਂ ਆ ਜਿਹੜਾ ਕਰੋ।
ਇਹ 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 ਹੁਣ ਤੁਸੀਂ ਫਿਰ ਸਾਂਭ ਕੇ ਰੱਖੀ ਆ ਹਨਾ। ਤੇ ਇੱਕ ਇੱਕ ਹੋਰ ਵੀ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਮੇਰੇ ਹਿਸਾਬ ਨਾਲ ਤੁਸੀਂ।
ਬਿਲਕੁਲ ਜੀ, ਫਿਰ ਅਸੀਂ ਤਾਂ ਕਦੀ ਨਹੀਂ ਦਿੰਦੇ ਵੇਖੋ। ਹਾਂ ਇਹ ਬੰਦ ਬਣਿਆ ਇਹਦੇ ਤੇ ਵੀ।
ਹਾਂ, ਚੰਦਰਮਾ ਬਣਿਆ ਵਾ ਤੇ ਇਹਦੇ ਵਿੱਚ ਇੱਕ ਲਿਖਿਆ ਜੀ।
ਹਾਂਜੀ ਹਾਂਜੀ।
ਤੇ ਆਹ ਵੇਖੋ ਮਿੱਤਰੋ ਵੀ ਆਹ ਤਰੀਕੇ ਦੇ ਨਾਲ ਨਾ ਉਦੋਂ ਇਸ ਤਰ੍ਹਾਂ ਦੇ ਵੱਟੇ ਹੁੰਦੇ ਸੀ ਜਿਹੜੇ ਆਪਾਂ ਆਮ ਜਿਹੜੇ ਹੁੰਦੇ ਸੀ ਨਾ।
ਹਾਂ ਇਹਦੇ 'ਚ ਵੀ ਨਾ ਤਾਰੇ ਵਾਂਗ ਵਿੱਚ ਵੇਖੋ, ਵਿੱਚ ਵੀ ਬਣਿਆ ਜਿਵੇਂ ਤਾਰੇ ਵਾਂਗ ਬਣਿਆ ਨਾ।
ਹਾਂ, ਇਹ ਇਹ ਵੱਡਾ ਜੀ ਹਨਾ, ਇਹ ਵੱਡਾ ਵਾ।
ਹਾਂ
ਤੇ ਇਹ ਵੇਖ ਲਓ ਵੀ ਤੁਸੀਂ ਹੁਣ ਹਨਾ ਸਾਂਭ ਸੰਭਾਲ ਕਰਨ ਦੇ ਇਹਨਾਂ ਦੀ, ਇਹ ਬੜਾ।
ਇਹ ਕੋਈ ਇਹ ਕੋਈ ਪੰਜ ਸੌ ਸਾਲ ਦੀ ਹੋਣੀ ਹੈ ਮੇਰੇ ਹਿਸਾਬ ਮਸਜਿਦ ਜਿਹੜੀ ਹੈ ਜੀ, ਪੰਜ ਸੌ ਸਾਲ ਪੁਰਾਣੀ ਹੋਣੀ ਹੈ, ਇਹ ਅੱਜ ਦੀ ਨਹੀਂ ਗੀ, ਇਹ ਬਹੁਤ ਪੁਰਾਣੀ ਹੈ ਮਸਜਿਦ ਜੀ।
ਅੱਛਾ, ਇਹ ਮਸੀਤ ਜਿਹੜੀ ਆ ਪੰਜ ਸੌ, ਹਾਂ ਇੰਨੀ ਕੁ ਹੈਗੀ ਆ ਜੀ। ਠੀਕ ਹੈ ਜੀ, ਠੀਕ ਆ।
ਹਾਂ, ਬਹੁਤ ਪੁਰਾਣੀ। ਇਹ ਵੀ ਨਾਲ ਹੀ ਸੀ ਇਹਨਾਂ ਦੇ।
ਅੱਛਾ, ਆਹ ਜਿਹੜਾ ਛਿੱਕਾ ਸੀ ਇਹ ਵੀ ਨਾਲ ਆ ਹਨਾ।
ਆਹ ਆਹ ਡੱਬੀ ਜਿਹੜੀ ਨਾ ਇਹਦੇ ਵਿੱਚ ਸੀ, ਐਂ ਕਰਕੇ
ਠੀਕ ਆ, ਇਹ ਡੱਬੀ ਜਿਹੜੀ ਉੱਥੇ ਤੁਹਾਨੂੰ ਪਈ ਇਸ ਤਰ੍ਹਾਂ ਹੀ ਮਿਲੀ ਆ ਹਨਾ।
ਆ ਇੱਦਾਂ ਮਿਲੀ ਸੀ ਇਹ ਡੱਬੀ, ਤੇ ਆ ਇੱਦਾਂ ਸੌਦਾ ਸਾਡਾ ਮਿਲਿਆ ਸਾਰਾ ਇਹ।
ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ, ਇਹ ਵਿੱਚ ਤੇ
ਤੇ ਇਹ ਤੁਸੀਂ ਹੁਣ ਚਲੋ ਇਹਦੀ ਸਾਂਭ ਸੰਭਾਲ ਡੇ ਕਰਨ ਵਧੀਆ ਤਰੀਕੇ ਦੇ ਨਾਲ, ਚਲੋ ਚਾਹੀਦੀ ਵੀ ਹੈ ਜੀ ਕਰਨੀ ਹਨਾ, ਜਿਹੜੀਆਂ ਪੁਰਾਤਨ ਨਿਸ਼ਾਨੀਆਂ ਵਾ।
ਜੀ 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 ਇਹ ਇਹ ਤੇ ਬਿਲਕੁਲ ਬਿਲਕੁਲ। ਇਹ ਵੇਖੋ, ਇਹ ਬਾਬੇ ਸ਼ੇਰ ਸ਼ਾਹ ਦੀ ਨਾਲ ਜਗ੍ਹਾ ਵੀ ਸਾਡੇ ਇੱਥੇ ਪਿੰਡ ਨਾ ਬੜੀ ਮਾਨਤਾ ਹੈ, ਤੇ ਇਹ ਹੁਣ ਅਸੀਂ ਹਿਸਾਬ ਨਾਲ ਅਸੀਂ ਇਹਨੂੰ ਹਿੱਕ ਨਾਲ ਲਾ ਕੇ ਰੱਖਦੇ ਹਾਂ।
ਹਾਂਜੀ।
ਇਹ ਮਹਾਂਪੁਰਖਾਂ ਦੀ ਨਿਸ਼ਾਨੀ ਆ, ਇਹ ਅਸੀਂ ਕਦੀ ਨਹੀਂ ਗਵਾਵਾਂਗੇ।
ਨਹੀਂ ਜੀ, ਚਾਹੀ ਚਾਹੀਦਾ ਜੀ, ਬਿਲਕੁਲ ਜੀ, ਬਿਲਕੁਲ।
ਦੇਖੋ, ਪੁਰਾਣੇ ਬਜ਼ੁਰਗਾਂ ਦੀਆਂ ਜਿਹੜੀਆਂ ਨੇ ਨਾ, ਇਹ ਤਾਂ ਕਰਮਾਂ ਭਾਗਾਂ ਨੂੰ ਮਿਲਦੀਆਂ ਹੈ।
ਹਾਂਜੀ ਹਾਂਜੀ ਹਾਂਜੀ।
ਇਹਦਾ ਮਤਲਬ ਇਹ ਨਹੀਂ ਜੇ ਆਪਾਂ ਇਹਦਾ ਮੁੱਲ ਪਾਈਏ ਤੇ ਦਸਾਂ ਰੁਪਈਆਂ ਦੀ ਵੀ ਨਹੀਂ ਗੀ, ਇਹ ਨਹੀਂ ਹੁੰਦੀ, ਪਰ ਇਹਦੀ ਕੀਮਤ ਜਿਹੜੀ ਆ ਨਾ, ਜਿਹੜੀ ਨਿਸ਼ਾਨੀ ਆ ਉਹਦੀ ਪਿਆਰ ਮੁਹੱਬਤ ਦੀ, ਹਾਂ ਆਹ ਚੀਜ਼ ਦੀ ਕੀਮਤ ਜਿਹੜੀ ਚੰਦ ਤੇ ਤਾਰੇ ਦੀ, ਫਿਰ ਇਹ ਮਹਾਂਪੁਰਖਾਂ ਦੇ ਹੱਥ ਲੱਗੇ ਨੇ, ਕਿੰਨਾ ਕਿੰਨਾ ਸੇਵਾ ਕੀਤੀ ਵੀ ਇਹਦੇ ਨਾਲ।
ਦਹਾਂ ਦੀ ਬਣੀ ਆ। ਹਾਂ ਬਿਲਕੁਲ, ਆ ਆ ਆਹ ਚੀਜ਼ ਦੀ ਆਹ ਚੀਜ਼ ਦੀ ਕੀਮਤ ਆ ਮੇਨ ਮੇਨ ਆਹ ਚੀਜ਼ ਆ ਹਨਾ। ਹਾਂ, ਹੱਥ ਲੱਗੇ ਆ ਜੀ ਇਹਨੂੰ, ਬਿਲਕੁਲ ਜੀ ਬਿਲਕੁਲ। ਹਾਂ,
ਤੇ ਫਿਰ ਸੁਪਨੇ ਜਾਣ ਕੇ ਦੱਸਣਾ ਯਾਰ ਕਿਤੇ ਖਾਲੇ ਜੀ ਦੇ ਵਾਲਾ ਕੋਈ ਕੋਈ ਕੁਛ ਤੇ ਹੈਗਾ ਹੈ ਨਾ, ਹਨਾ।
ਖਾਲਾ ਜੀ ਦਾ ਵਾੜਾ ਨਹੀਂ। ਸਹੀ ਗੱਲ ਹੈ ਜੀ, ਸਹੀ ਗੱਲ ਆ।
ਉਹਨਾਂ ਦਾ ਧਿਆਨ ਦੱਸਿਆ,
ਧਿਆਨ ਹੈ ਜੀ, ਧਿਆਨ ਆ,
ਹਾਂ, ਧਿਆਨ
ਧਿਆਨ ਅੱਜ ਵੀ ਆ
ਧਿਆਨ ਆ, ਬਿਲਕੁਲ ਬਿਲਕੁਲ।
'ਚ।
ਹਨਾ, ਧਿਆਨ ਅੱਜ ਵੀ ਆ ਉਹਨਾਂ ਦਾ।
ਚੀਜ਼ ਬਾਕੀ ਇਹ ਆ ਵੀ ਜਿੰਨਾਂ ਕੋਲ ਚੀਜ਼ ਪਈ ਆ, ਧਿਆਨ ਵੀ ਉਹਨਾਂ ਦੇ 'ਚ ਲਿਆਂਦਾ ਵਾ
ਆਹੋ ਆਹੋ।
ਹਾਂ, ਮੈਂ ਤੈਨੂੰ ਦੱਸਾਂ, ਮੈਨੂੰ
ਹਨਾ। ਬਾਕੀ ਇਹ ਲਾਂਭ ਲਾਂਭੋ ਕਿਸੇ ਨੂੰ ਕਿਉਂ ਨਹੀਂ ਧਿਆਨ ਆ ਗਿਆ ਇਹ ਚੀਜ਼ ਦਾ।
ਨਾ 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 ਨਾ।
ਜਿਹੜਾ ਪਾਕਿਸਤਾਨ ਦੇ ਵਿੱਚ ਤੁਹਾਡਾ ਪਿੰਡ ਸੀ, ਉਹ ਕਿਹੜਾ ਸੀ ਅੰਕਲ ਜੀ ਪਿੰਡ?
ਸਾਡਾ ਪਿੰਡ ਜੀ ਦਫਤੂ ਹੀ।
ਦਫਤੂ।
ਹਾਂ, ਦਫਤੂ।
ਤੇ ਤੁਸੀਂ ਜਿਹੜੇ ਜਨਮ ਤੁਹਾਡਾ ਇੱਥੇ ਹੀ ਹੋਇਆ ਮੇਰੇ ਹਿਸਾਬ ਨਾਲ ਹਨਾ?
ਮੇਰਾ ਜਨਮ ਮਸੀਤ ਦੇ ਵਿੱਚ ਹੋਇਆ ਜੀ।
ਅੱਛਾ, ਉਹ ਜਿਹੜੀ ਮਸੀਤ ਹੈ ਆਪਣੀ ਹਨਾ, ਉੱਥੇ ਹੋਇਆ ਜੀ ਤੁਹਾਡਾ ਜਨਮ।
ਜੀ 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 ਹਾਂ, ਉੱਥੇ ਜਨਮ ਹੋਇਆ ਵਾਹਿਗੁਰੂ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਅ, ਤੁਹਾਡੇ ਵੱਡ ਵਡੇਰੇ ਜਿਸ ਤਰ੍ਹਾਂ ਵੱਡੇ ਸੀ ਤੁਹਾਡੇ, ਤੁਸੀਂ ਉਹਨਾਂ ਦੀਆਂ ਗੱਲਾਂ ਤੇ ਸਾਰੀਆਂ ਤੁਹਾਨੂੰ ਦੱਸੀਆਂ ਹੀ ਹੋਣੀਆਂ ਜਿਹੜੀਆਂ ਹਨਾ ਉਧਰ ਦੀਆਂ ਜੋ ਜੋ ਵਾਪਰਿਆ ਉਸ ਸਮੇਂ ਹਨਾ।
ਜੀ ਜੀ ਹਾਂ, ਬਿਲਕੁਲ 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 ਜੀ।
ਠੀਕ ਆ।
ਸਾਡੇ ਬਜ਼ੁਰਗ ਦੱਸਦੇ ਆ ਵੀ ਜਦੋਂ ਸੰਨ ਸੰਤਾਲੀ 'ਚ ਰੌਲਾ ਪਿਆ, ਸਾਡਾ ਬਜ਼ੁਰਗ ਦੱਸਦਾ, ਮੈਂ ਦਸਾਂ ਸਾਲਾਂ ਦਾ, ਮੈਂ ਮੱਝਾਂ ਚਾਰਨ ਡਿਆ ਖੇਤ।
ਅੱਛਾ ਅੱਛਾ।
ਅੱਛਾ ਜੀ।
ਹਾਂਜੀ, ਮੱਝਾਂ ਚਾਰਨ ਡਿਆ ਸੀ ਤੇ ਆਂਦਾ ਵੀ ਮੇਰਾ ਪਿਓ ਘੋੜਾ ਲੈ ਕੇ ਆਇਆ ਖੇਤ
ਅੱਛਾ ਅੱਛਾ।
ਹੂੰ ਹੂੰ।
ਵੀ ਆ ਜਾ, ਰੌਲਾ ਪੈ ਗਿਆ ਏ।
ਅੱਛਾ ਅੱਛਾ।
ਠੀਕ ਆ।
ਹਾਂਜੀ, ਤੇ ਆਂਦਾ ਫਿਰ ਅਸੀਂ ਜਦੋਂ ਪਿੰਡ ਆਏ ਤੇ ਪਿੰਡ ਅਸੀਂ ਆਂਦਾ ਆਪਣੀ ਗੱਡ ਜੋਈ ਜਿੰਨਾ ਕੁ ਸਮਾਨ ਰੱਖਿਆ ਗਿਆ, ਲਾਗੇ ਮੱਝਾਂ ਨਾਲ ਲਾ ਲਈਆਂ, ਤੇ ਉਸ ਟਾਈਮ ਤੇ ਨਾਲ ਬਰਛੀਆਂ ਬਰਛੇ ਹੁੰਦੇ ਸੀ, ਪਰ ਆਂਦਾ ਵੀ ਮੁਸਲਮਾਨਾਂ ਸਾਡਾ ਬਹੁਤ ਸਾਥ ਦਿੱਤਾ।
ਹੂੰ ਹੂੰ ਹੂੰ।
ਹੂੰ
ਦਿੱਤਾ ਜੀ।
ਹਾਂ, ਮੁਸਲਮਾਨਾਂ ਸਾਥ ਦਿੱਤਾ।
ਹੂੰ।
ਆਂਦਾ ਜਦੋਂ ਅਸੀਂ ਤੁਰੇ ਨਾ ਤਕਾਲੀ
ਹੂੰ।
ਹਾਂਜੀ ਹਾਂਜੀ।
ਤੇ ਨਾਲ ਆਂਦਾ ਸਾਡੇ ਮਾਮੇ ਜਿਹੜੇ ਉਹ ਨਿਹੰਗ ਸਿੰਘਾਂ ਨਿਹੰਗ ਸਿੰਘਾਂ ਤੋਂ ਲੋਕੀ ਡਰਦੇ ਬੜੇ ਹੁੰਦੇ ਸੀ,
ਹਾਂਜੀ ਹਾਂਜੀ।
ਡਰਦੇ ਬੜੇ।
ਘੋੜਾ ਸੀ ਉਹਨਾਂ ਦੇ ਕੋਲ।
ਹਾਂਜੀ ਹਾਂਜੀ।
ਤੇ ਆਂਦਾ ਮੁਸਲਮਾਨ ਸਾਡੀ ਮਾਤਾ ਨੇ ਕੈਂਠਾ ਪਾਇਆ ਤੇ ਉਹ ਆਖਣ ਲੱਗੇ ਵੀ ਇਹ ਆਪਣਾ ਮਾਤਾ ਜੀ ਦਿਨ ਨਹੀਂ ਜੇ ਰਾਤ ਜੇ।
ਠੀਕ ਹੈ ਜੀ। ਹੂੰ ਹੂੰ।
ਅੱਛਾ।
ਠੀਕ ਆ।
ਆਂਦੇ ਮੁਸਲਮਾਨ ਸਾਨੂੰ ਨਾਲ ਛੱਡ ਕੇ ਗਏ ਇੱਧਰ ਪੜਾਣਾ ਪੜਾਣਾ ਪਿੰਡ ਇੱਥੇ, ਉਹ ਲੰਘ ਕੇ,
ਸਰਹੱਦ ਪੜਾਣਾ ਪਿੰਡ ਢਾਲੇ ਲਾਗੇ।
ਢਾਲੇ ਲਾਗੇ, ਹਾਂ।
ਹਾਂ ਉਧਰੋਂ ਲੰਘਾ ਕੇ ਇੱਧਰ ਛੱਡ ਕੇ ਗਏ। ਆਂਦੇ ਵੀ ਇੰਨੀ ਕਤਲੇਆਮ ਸੀ,
ਹੂੰ।
ਕਿ ਇੰਨੀ ਕੋਈ ਕਿਤੇ ਕੋਈ ਬਜ਼ੁਰਗ ਮਰਿਆ ਪਿਆ ਇੱਕ ਥਾਂ ਤੇ, ਆਖਣ ਨੇ ਕਿਤੇ ਵਿਚਾਰੀ ਮਹਿੰਦੀ ਲੱਗੀ ਕੋਈ ਮੁਸਲਮਾਨੀ ਸਿਰ 'ਚ, ਉੱਥੇ ਪੂਨੀਆਂ ਦੇ ਲਾਗੇ ਕਿਸੇ ਨੇ ਬਰਛੀ ਮਾਰ ਕੇ ਉਹਨੂੰ ਮਾਰਤੇ, ਕੋਈ ਵੇਂਹਦਾ ਨਹੀਂ, ਜਿਹਨੂੰ ਮਰਜ਼ੀ ਮਾਰ ਦਿੰਦਾ ਸੀ।
ਓਏ ਹੋਏ ਹੋਏ, ਬਹੁਤ ਜ਼ਿਆਦਾ ਕਤਲੇਆਮ ਹੋਇਆ ਸੀ।
ਇੰਨਾ ਕਤਲੇਆਮ ਬਜ਼ੁਰਗ ਸਾਡੇ ਦੱਸਦੇ ਆ। ਉਹ ਆਂਹਦੇ ਵੀ ਜਦੋਂ ਅਸੀਂ ਪੜਾਣੇ ਤੋਂ ਆਏ ਤੇ ਬਾਪੂ ਸਾਡੇ ਦਾ ਭਰਾ ਉਹਨੂੰ ਭੇਜਿਆ ਇੱਥੇ ਵੀ
ਹੂੰ ਹੂੰ
ਹੂੰ।
ਘਰਿਆਲੇ ਵੇਖੋ, ਆਂਦਾ ਜਦੋਂ ਵੇਖਿਆ ਤੇ ਉਹ ਆਂਦਾ ਵੀ ਉੱਥੇ ਤੇ ਗੰਦ ਹੀ ਬੜਾ ਹੈ। ਉਹ ਆਂਦਾ ਮੈਂ ਤੇਰੇ ਵਾਸਤੇ ਜਵਾਹਰ ਲਾਲ ਨਹਿਰੂ ਲੱਗਾ ਕਢਾਉਣ ਸਫਾਈ ਵਾਲੇ ਉੱਥੇ ਹੈਂ।
ਹੂੰ ਹੂੰ।
ਉਹਨੇ ਕੋਈ ਗੱਲ ਨਹੀਂ, ਦਫਤੂਈਏ ਮਾਰਾ ਮਾਰ ਕੇ ਖਾਂਦੇ ਆ, ਕੋਈ ਗੱਲ ਨਹੀਂ।
ਸਹੀ ਆ।
ਉਹ ਆਂਹਦੇ ਵੀ ਲੋਕਾਂ ਦਾ ਇੰਨਾ ਕੁ ਪਿਆਰ ਰਿਹਾ ਏ ਤੀਹ ਕੁ ਸਾਲ ਤੀਕਰ ਤੇ ਵੀ ਇੱਕ ਦੂਜੇ ਦੇ ਨਾਲ ਸੂਈ ਨਹੀਂ ਲੰਘਦੀ, ਤੇ ਲੋਕ ਤੀਹਾਂ ਚਾਲੀਆਂ ਸਾਲਾਂ ਪਿੱਛੋਂ ਭੁੱਲ ਗਏ, ਫੇਰ ਭੁੱਲ ਗਏ, ਸਾਰਾ ਕੁਝ ਹੀ ਭੁੱਲ ਗਏ।
ਹੂੰ ਹੂੰ ਹੂੰ। ਭੁੱਲ ਗਏ ਸਾਰਾ ਕੁਝ, ਫੇਰ ਭੁੱਲ ਗਏ ਸਾਰਾ ਕੁਝ ਹੀ,
ਵੀ ਇੰਨਾ ਪਿਆਰ ਸੀ ਵੀ ਆਪਾਂ ਹੁਣ ਨਹੀਂ ਕੁਛ ਬਣਾਉਣਾ, ਨਾ ਕੋਈ ਪੱਕਾ ਬਣਾਉਣਾ, ਨਾ ਕੱਖ ਨਹੀਂ, ਛੱਡ ਕੇ ਜੋ ਆ ਗਏ ਸਾਰਾ ਕੁਛ ਉੱਧਰੋਂ, ਵੀ ਕੁਛ ਨਹੀਂ, ਬਸ ਖਾਓ ਪੀਓ ਤੇ ਆਨੰਦ ਲਓ।
ਛੱਡ ਕੇ ਆ ਗਏ ਬਿਲਕੁਲ। ਆਨੰਦ ਲਓ।
ਸਾਰਾ ਪਿੰਡ ਵੀ ਇਕੱਠਾ ਰਿਹਾ, ਇਹ ਪਿੰਡ ਦੇ ਵਿੱਚ ਕਿਤੇ ਜਗ੍ਹਾ ਖਾਲੀ ਨਹੀਂ ਹੁੰਦੀ। ਅੱਜ ਵੇਖੋ ਤੁਸੀਂ ਰੌੜ ਮੈਦਾਨ ਬਣ ਗਏ, ਸਭ ਲੋਕੀ ਪੈਲੀਆਂ ਚਲ ਗਏ,
ਠੀਕ ਆ। ਇਹ ਇਹ ਜਿਹੜਾ ਵਾ ਇੱਥੇ ਸਾਰੇ ਮੁਸਲਮ ਹੀ ਰਹਿੰਦੇ ਹੁੰਦੇ ਸੀ ਆ ਘਰਿਆਲੇ ਦੇ ਵਿੱਚ, ਤੇ ਜਿਹੜੇ ਬਾਅਦ ਚੋਂ ਉੱਠ ਕੇ ਆਏ, ਪਹਿਲਾਂ ਨਾਂ ਤੇ ਘਰਿਆਲਾ ਹੀ ਇਹਦਾ ਹਨਾ, ਤੇ ਜਿਹੜੇ ਬਾਅਦ ਚੋਂ ਉੱਠ ਕੇ ਆਈਆਂ ਪੱਤੀਆਂ ਜਿਹੜੀਆਂ ਉੱਥੋਂ ਉੱਠ ਕੇ ਆਈਆਂ, ਤੇ ਅੱਜ ਵੀ ਮੇਰੇ ਹਿਸਾਬ ਨਾਲ ਜਿੰਨੀਆਂ ਮਸੀਤਾਂ ਵਾ ਓਨੀਆਂ ਹੀ ਇੱਥੇ ਪੱਤੀਆਂ ਬਣੀਆਂ ਹਨਾ ਬਾਰਾਂ।
ਸਾਰੇ ਮੁਸਲਮਾਨ ਜੀ। ਜੀ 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 ਬਿਲਕੁਲ ਜੀ। ਵੇਖੋ ਇੱਥੇ ਕਿੰਨੇ ਪਿੰਡ ਨੇ, ਸਰਹਾਲੀ, ਲਲਿਆਣੀ, ਕਤਲੋਈ, ਰਿਆਂ, ਜੰਗ, ਦਫਤੂ, ਹਨਾ।
ਉਧਰ।
ਇਹ ਇਹ ਪਾਕਿਸਤਾਨ ਦੇ ਪਿੰਡ ਆ, ਮਤਲਬ ਪਾਕਿਸਤਾਨ ਦੇ ਪਿੰਡ ਦੇ ਨਾਮ ਆ ਬੋਲਣ ਦੇ ਉਹ, ਤੇ ਉਹ ਪਿੰਡ ਦੇ ਜਿਹੜੇ ਲੋਕ ਆ ਇੱਥੇ ਆਣ ਕੇ ਬੈਠੇ ਆ, ਤੇ ਜਿਹੜੇ ਪੱਤੀਆਂ ਦੇ ਵਿੱਚ ਤਬਦੀਲ ਹੋ ਗਏ ਉਹ।
ਇਸ ਪਿੰਡ ਦੇ ਵਿੱਚ ਇੰਨੇ ਲੋਕ ਬੈਠੇ ਨੇ। ਹਾਂਜੀ, ਬੈਠੇ ਨੇ ਜੀ ਜੀ। ਹੁਣ ਜਿਵੇਂ ਅਸੀਂ ਦਫਤੂ ਦੇ ਆ ਸਾਹਮਣੇ ਸਾਡੇ ਨੇ ਬਾਬੇ ਢੋਲੇ ਪੀਰ ਕੇ, ਸਰਹਾਲੀ ਦੇ ਨੇ,
ਠੀਕ ਆ,
ਅੱਛਾ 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 ਅੱਛਾ।
ਇਸ ਬੰਨੇ ਨਾਲ ਜਿਹੜੇ ਸਾਡੇ ਕਤਲੋਈ ਦੇ ਬੈਠੇ ਨੇ, ਇਧਰੋਂ ਜੰਗਾਂ ਦੇ ਵੀ ਪਾਕਿਸਤਾਨ ਦੇ, ਉਹਨਾਂ ਦਾ ਰਾਏ ਜੰਗ ਪਿੰਡ ਸੀ ਉਧਰੋਂ ਪਾਕਿਸਤਾਨ
ਠੀਕ ਆ, ਹਾਂ ਠੀਕ ਠੀਕ ਆ। ਮਤਲਬ ਇਹ ਇਹ
ਲੜਾਈ ਜਾਂਦੇ।
ਦੇ ਵਿੱਚ, ਇਸ ਤਰੀਕੇ ਨਾਲ ਬੈਠੇ ਆ ਜੀ।
ਤਰੀਕੇ ਦੇ ਨਾਲ ਮਤਲਬ ਜਿਸ ਤਰ੍ਹਾਂ ਨਾ, ਹਾਂ।
ਹਾਂਜੀ ਹਾਂ।
ਹੂੰ ਹੂੰ। ਠੀਕ ਹੈ।
ਤੇ ਮਿੱਤਰੋ ਇਹ ਸੀ ਜਿਹੜੇ ਆਪਣਾ ਅੰਕਲ ਜੀ ਹੋਣਾ ਨੇ ਜਿਹੜੇ ਇੱਥੇ ਸਾਂਭੇ ਆ ਜੀ ਮਸੀਤ ਦੇ ਵਿੱਚ ਕੁਝ ਨਿਸ਼ਾਨੀਆਂ ਸਾਂਭੀਆਂ, ਕੁਝ ਆਪਾਂ ਇਹਨਾਂ ਦੀਆਂ ਗੱਲਾਂ ਸੁਣੀਆਂ ਸੰਨ ਸੰਤਾਲੀ ਦੇ ਵੇਲੇ ਦੀਆਂ ਹਨਾ।
ਹੁਣ ਤੁਹਾਡੀ ਵੀਡੀਓ ਲੰਮੀ ਹੋ ਜਾਣੀ, ਤੁਹਾਨੂੰ ਮੈਂ ਫਿਰ ਕਵਿਤਾ ਵੀ ਸੁਣਾ ਦਿਆਂ ਇੱਕ।
ਤੇ ਬਾਕੀ ਚਲੋ ਇਹ ਨਾ ਬਾਬਾ ਜੀ ਹੁਣੀ ਸ਼ੌਂਕ ਰੱਖਦੇ ਆ, ਕਵਿਤਾ ਦਾ ਵੀ ਸ਼ੌਂਕ ਰੱਖਦੇ ਆ, ਠੀਕ ਹੈ ਜੀ।
ਹਾਂ ਹਾਂ, ਮੈਂ ਕਰਦਾ ਵਾਂ, ਨਾਲੇ ਤੁਸੀਂ ਕਰ ਦਿਓ ਨਾ ਤੇ ਕਵਿਤਾ ਸੁਣਾ ਦਿਓ।
ਹਾਂ ਹਾਂ,
ਤੇ ਕੁਝ ਆਪਾਂ ਇਹਨਾਂ ਕੋਲ ਸਰਵਣ ਕਰਦੇ ਆ ਜੀ, ਤੇ ਕਵਿਤਾ ਜਿਹੜੀ ਆ ਤੇ ਉਹ ਸੁਣ ਕੇ ਫਿਰ ਆਪਾਂ ਤੁਹਾਡੇ ਤੋਂ ਲੈਂਦੇ ਆ ਜੀ ਖਿਮਾ, ਤੇ ਬਾਅਦ ਚੋਂ ਇਜਾਜ਼ਤ ਲੈਂਦੇ ਆ ਜੀ।
ਪਾਕਿਸਤਾਨ ਦੀ ਸੁਣਾਉਣੇ ਤੁਹਾਨੂੰ।
ਆਪਾਂ ਵੀਡੀਓ ਫਿਰ ਜ਼ਿਆਦਾ ਲੰਬੀ ਨਾ ਕਰੀਏ।
ਹਾਂ
ਤੇ ਠੀਕ ਆ ਬਾਬਾ ਜੀ, ਫਿਰ ਸੁਣਾਓ ਸਾਨੂੰ ਕੁਝ ਜਿਹੜਾ ਹਨਾ।
ਲਓ ਜੀ, ਤੁਹਾਨੂੰ ਅਸੀਂ ਸੁਣਾਉਣੇ ਆ ਮਹਾਰਾਜਾ ਰਣਜੀਤ ਸਿੰਘ ਦੀ, ਜਦੋਂ ਪਾਕਿਸਤਾਨ ਚੋਂ ਆਪਾਂ ਆਏ ਆ ਨਾ,
ਅੱਛਾ ਅੱਛਾ।
ਹਾਂਜੀ ਹਾਂਜੀ,
ਉਸ ਟਾਈਮ ਦੀ ਕਵਿਤਾ ਹੈ, ਬੜੀ ਪਿਆਰੀ ਲਿਖੀ ਹੋਈ ਹੈ।
ਠੀਕ ਹੈ।
ਲਓ ਜੀ। ਰਾਤੀ ਸੁੱਤਿਆਂ ਪਿਆ ਇੱਕ ਸੁਪਨਾ ਸਾਵੇਂ ਆਇਆ ਅੱਖੀਆਂ ਦੇ ਕਈਆਂ ਚਿਰਾਂ ਦੇ, ਚਿਰਾਂ ਦੇ ਵਿਛੋੜੇ ਪਿੱਛੋਂ ਵੀਰ ਨਾ ਡਿੱਠਾ ਮੈਂ ਲਾਹੌਰ ਆਪਣਾ। ਜਿਹੜੀ ਥਾਂ ਸੀ, ਜਿਹੜੀ ਥਾਂ ਸੀ ਤਖਤੀ ਉੱਤੇ ਬੈਠ ਕੇ ਥਾਂ ਸੀ ਤਖਤ ਉੱਤੇ ਬੈਠ ਕੇ ਰਾਜ ਕੀਤਾ ਖਾਲਸੇ ਨੇ, ਉੱਥੋਂ ਲੱਭੀ ਨਾ ਲੱਭੀ ਨਾ ਨਿਸ਼ਾਨੀ ਮੈਨੂੰ ਸਿੱਖ ਦੇ। ਗਲੇ ਗਲੇ ਵੇਖੀ ਸ਼ਹਿਰ ਦੀ ਡੇਰਾ ਸਾਹਿਬ ਦੇ, ਡੇਰਾ ਸਾਹਿਬ ਦੇ ਕੋਲੋਂ ਦੀ ਲੰਘ ਕੇ ਪੁੱਜਾ ਜਾਂ ਸਮਾਧ ਦੇ ਕੋਲੇ। ਮੈਨੂੰ ਵੇਖ ਕੇ ਮੈਨੂੰ ਵੇਖ ਕੇ ਮੜੀ ਰਣਜੀਤ ਦੀ, ਵੇਖ ਕੇ ਮੜੀ ਰਣਜੀਤ ਦੀ ਜੀ ਉੱਚੀ ਉੱਚੀ ਧਾਹਾਂ ਮਾਰੀਆਂ, ਕਹਿੰਦੀ ਖਾਲਸਾ ਖਾਲਸਾ ਧਰਮ ਨੇ ਸਿੱਖ ਦਾ ਧੋਖਾ ਦੇਣਾ ਮਿੱਤਰਾਂ ਨੂੰ। ਮੈਨੂੰ ਸੁੱਤਿਆਂ ਮੈਨੂੰ ਸੁੱਤਿਆਂ ਪਿਆਂ ਛੱਡ ਨੱਸ ਗਏ, ਸੁੱਤਿਆਂ ਪਿਆਂ ਛੱਡ ਨੱਸ ਗਏ ਉਹ ਝੂਠੀਆਂ ਪ੍ਰੀਤਾਂ ਵਾਲਿਓ। ਕਈਆਂ ਚਿਰਾਂ ਤੋਂ ਚਿਰਾਂ ਤੋਂ ਉਡੀਕ ਰੱਖੀ ਬੈਠਾ ਸਾਂ, ਓਏ ਮੋੜੇਗਾ ਮੁਹਾਰਾ ਖਾਲਸਾ ਓਏ ਮੈਥੋਂ ਪਤਾ ਨਹੀਂ, ਮੈਥੋਂ ਪਤਾ ਨਹੀਂ ਗੁਨਾਹ ਕਿਹੜਾ ਹੋ ਗਿਆ, ਪਤਾ ਨਹੀਂ ਗੁਨਾਹ ਕਿਹੜਾ ਹੋ ਗਿਆ ਓਏ ਦਿੱਤੇ ਨਾ ਦੁਦਾਰੇ ਖਾਲਸਾ ਓਏ। ਇੰਨੀ ਸੁਣਦਿਆਂ ਇੰਨੀ ਸੁਣਦਿਆਂ ਉੱਬੜ ਵਾਏ ਉੱਠਿਆ ਓਏ, ਵੇਖਿਆ ਜਾਂ ਨਿਗਾਹ ਮਾਰ ਕੇ ਮੈਨੂੰ ਦਿਸੀ ਨਾ, ਮੈਨੂੰ ਦਿਸੀ ਨਾ ਮੜੀ ਰਣਜੀਤ ਦੀ, ਦਿਸੀ ਨਾ ਮੜੀ ਰਣਜੀਤ ਦੀ। ਉਹ ਸ਼ੰਮ ਸ਼ੰਮ ਅੱਖਾਂ ਬਹਿ ਗਈਆਂ ਬਹਿ ਗਈਆਂ, ਗੱਲਾਂ ਰਣਜੀਤ ਦੀਆਂ ਉਹ ਚੇਤੇ ਰਹਿ ਗਈਆਂ।
ਰਹਿ ਗਈਆਂ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਗੁਲਜ਼ਾਰ ਸਿੰਘ ਘਰਿਆਲਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਬਾਬਾ ਜੀ, ਤੁਹਾਡੇ ਬੋਲ ਤੇ ਸ਼ਬਦ
ਰੰਗ ਤੇ ਰੰਗ ਬਣ
ਹਾਂਜੀ,
ਇੰਨੇ ਕੁ ਮਤਲਬ ਦਿਲ ਨੂੰ ਛੂਹ ਕੇ ਲੈ ਗਏ ਜਾਣਾ ਤੇ ਚੇਤੇ ਵਾਕਈ ਉਹ ਕਹਾਣੀ ਬਣ ਗਈ ਆ ਜੀ ਮਹਾਰਾਜਾ ਰਣਜੀਤ ਸਿੰਘ ਦੀ।
ਉਹ ਕਹਾਣੀ ਬਣ ਗਈ ਆ ਉਹੜੀ ਕਹਾਣੀ ਬਣ ਗਈ ਮਨ।
ਹਾਂ,
ਦੋਸਤੋ ਵੀ ਕਹਾਣੀ ਬਣਾਤੀ ਆ ਬਾਬਾ ਜੀ ਉਹਨਾਂ ਨੇ। ਜਿਹੜੇ ਇਹਨਾਂ ਨੇ ਬੋਲ ਬੋਲੇ ਆ ਨਾ, ਇਹ ਸਦਾ ਹੀ ਵੀਡੀਓ ਦੇ ਵਿੱਚ ਆਪਣੇ ਕਾਇਮ ਰਹਿਣਗੇ, ਜਿਸ ਤਰ੍ਹਾਂ ਇਹਨਾਂ ਨੇ ਬੋਲ ਬੋਲੇ ਆ ਤੇ ਸ਼ਬਦ ਵੀ ਐਡੇ ਸੋਹਣੇ ਤੇ ਟਿਊਨ ਵੀ ਐਡੀ ਘੈਂਟ, ਕੰਪੋਜ਼ਿੰਗ ਵੀ ਐਡੀ ਘੈਂਟ ਤੇ ਆਵਾਜ਼ ਵੀ ਆਵਾਜ਼ ਵੀ ਤੇ ਬਾ ਕਮਾਲ ਆ ਆਵਾਜ਼।
ਵਾਹਿਗੁਰੂ, ਹਾਂ ਹਾਂ, ਬੜੀਆਂ ਗੱਲਾਂ ਕੀਮਤੀ ਹੈ। ਹਾਂ,
ਠੀਕ ਹੈ ਜੀ, ਇਹ ਸੀ ਬਾਬਾ ਜੀ ਹੁਣਾਂ ਦੇ ਨਾਲ ਆਪਾਂ ਵਿਚਾਰਾਂ ਕੀਤੀਆਂ, ਨਾਲੇ ਬੈਠੇ ਸੀ ਇਹਨਾਂ ਦੇ ਅੰਗ ਸੰਗ, ਨਾਲੇ ਇਹਨਾਂ ਦੀਆਂ ਗੱਲਾਂ ਸੁਣੀਆਂ, ਨਾਲੇ ਕੁਝ ਆਪਣੀਆਂ ਕੀਤੀਆਂ ਜੀ।
ਚਲੋ, ਵਾਹਿਗੁਰੂ
ਤੇ ਬਾਕੀ ਵੀਡੀਓ ਜ਼ਿਆਦਾ ਲੰਬੀ ਆਪਾਂ ਨਾ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ ਜੀ। ਤੇ ਬਾਕੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਬਾਬਾ ਜੀ ਹੁਣੀ ਪਿੰਡ ਘਰਿਆਲੇ ਦੇ ਵਿੱਚ ਹੀ ਰਹਿੰਦੇ ਆ, ਜਦੋਂ ਕਿਸੇ ਨੇ ਦਰਸ਼ਨ ਮੇਲੇ ਕਰਨੇ ਹੋਣ ਜਾਂ ਕਿਸੇ ਨੇ ਆਉਣਾ ਹੋਵੇ ਜ਼ਰੂਰ ਮਿਲਿਓ, ਬੜੇ ਦਿਲ ਦੇ ਸਾਫ਼ ਆ, ਆਪਾਂ ਘਰੇ ਹੀ ਬੈਠੇ ਆ ਜੀ ਇਹਨਾਂ ਦੇ, ਹਨਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਬਾਕੀ ਠੀਕ ਹੈ ਜੀ ਮਿੱਤਰੋ, ਮਿਲਦੇ ਆ ਕਿਸੇ ਅਗਲੇ ਨਵੇਂ ਵਲੌਗ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।